ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਵਿੱਕੀ ਆਪਣੀ ਡੈਡੀ ਦੀ ਭੂਆ ਦੇ ਘਰੋਂ ਚਲਾ ਜਾਂਦਾ ਹੈ ਤੇ ਉਹ ਹੁਣ ਕਿੱਥੇ ਜਾਂਦਾ ਹੈ, ਆਪਾਂ ਤੁਹਾਨੂੰ ਦੱਸਾਂਗੇ ਇਸ video ਵਿੱਚ। video ਨੂੰ ਐਂਡ ਤੱਕ ਜ਼ਰੂਰ ਵੇਖਿਓ। ਸੋ ਜਿਵੇਂ ਕਿ ਪ੍ਰੀਤ ਤੇ ਉਸਦੀ ਸੱਸ ਪਹੁੰਚ ਜਾਂਦੀਆਂ ਨੇ ਆਪਣੇ ਮਤਲਬ ਭੂਆ ਦੇ ਪਿੰਡ, ਜਿੱਥੇ ਕਿ ਉਹਨਾਂ ਨੇ ਫੋਨ ਕੀਤਾ ਹੁੰਦਾ ਕਿ ਵਿੱਕੀ ਸਾਡੇ ਕੋਲ ਆ, ਪਰ ਉਹ ਵੀ ਉਸਨੂੰ ਰੋਕਦੀਆਂ ਨਹੀਂ। ਵਿੱਕੀ ਦੀ ਮੰਮੀ ਨੇ ਕਿਹਾ ਵੀ ਹੁੰਦਾ ਹੈ ਕਿ ਵਿੱਕੀ ਨੂੰ ਰੋਕ ਕੇ ਰੱਖਿਓ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜੇ ਵਿੱਕੀ ਕਿਸੇ ਹੋਰ ਸਾਈਡ ਨੂੰ ਨਿਕਲ ਗਿਆ ਤੇ ਉਹਨਾਂ ਨੂੰ ਵਿੱਕੀ ਨੂੰ ਲੱਭਣਾ ਬਹੁਤ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਉਹ ਫੋਨ 'ਤੇ ਬੜਾ ਪੱਕਾ ਵੀ ਕਰਦੀਆਂ ਨੇ ਕਿ ਰੋਕ ਕੇ ਰੱਖਿਓ, ਪਰ ਉਹਨਾਂ ਦੀ ਜਿਹੜੀ ਨੂੰਹ ਆ ਉਹ ਇਸ ਕਰਕੇ ਨਹੀਂ ਰੋਕਦੀ। ਉਹ ਸੋਚਦੀ ਆ ਕਿ ਜੇ ਇਹ ਵੀ ਨਾ ਆਈਆਂ ਤੇ ਇਹ ਇੱਥੇ ਰਹਿ ਪਿਆ ਤਾਂ ਫਿਰ ਆਪਾਂ ਕੀ ਕਰਾਂਗੇ। ਹੁਣ ਤਾਂ ਉਹ ਆਪਣੀ ਮਰਜ਼ੀ ਨਾਲ ਜਾ ਰਿਹਾ ਏ ਤੇ ਜਾ ਲੈਣ ਦਿੰਦੀਆਂ ਨੇ। ਸੋ ਜਦੋਂ ਉਹਨੂੰ ਪ੍ਰੀਤ ਤੇ ਉਸਦੀ ਸੱਸ ਪਹੁੰਚਦੀਆਂ ਨੇ, ਉਦੋਂ ਤੱਕ ਤਾਂ ਵਿੱਕੀ ਚਲਾ ਗਿਆ ਹੁੰਦਾ ਹੈ ਤੇ ਉਹ ਵਿੱਕੀ ਦੀਆਂ ਸਾਰੀਆਂ ਗੱਲਾਂ ਵੀ ਦੱਸ ਦਿੰਦੀਆਂ ਨੇ ਤੇ ਪ੍ਰੀਤ ਸਾਰਾ ਸੱਚ ਉਹਨਾਂ ਦੇ ਅੱਗੇ ਰੱਖ ਦਿੰਦੀ ਹੈ। ਉਹ ਹੈਰਾਨ ਹੁੰਦੀਆਂ ਨੇ ਕਿ ਵਿੱਕੀ ਇੱਦਾਂ ਦੇ ਕੰਮ ਕਰ ਰਿਹਾ ਏ ਤੇ ਜੇ ਉਹ ਹੋਰ ਸਾਡੇ ਘਰ ਰਹਿੰਦਾ ਤੇ ਅਸੀਂ ਵੀ ਫਸ ਸਕਦੇ ਸੀ। ਉਹ ਸੋਚਦੀਆਂ ਕਿ ਹੁਣ ਵਿੱਕੀ ਨੂੰ ਅਸੀਂ ਆਪਣੇ ਘਰ ਨਹੀਂ ਵਾੜਨਾ। ਪ੍ਰੀਤ ਤੇ ਉਸਦੀ ਮੰਮੀ ਉੱਥੋਂ ਚਲੀਆਂ ਜਾਂਦੀਆਂ ਨੇ ਤੇ ਪਰ ਜਦ ਵਿੱਕੀ ਘਰ ਪਹੁੰਚਦਾ ਹੈ ਤੇ ਜਾਂਦਿਆਂ ਨੂੰ ਘਰੇ ਕੋਈ ਵੀ ਨਹੀਂ ਹੁੰਦਾ, ਕਿਉਂਕਿ ਸੰਦੀਪ ਵੀ ਆਪਣੇ ਪੇਕੇ ਚਲੀ ਗਈ ਹੈ ਕਰਨ ਨੂੰ ਲੈ ਕੇ। ਉਸਨੂੰ ਖਤਰਾ ਹੈ ਕਿ ਪੁਲਿਸ ਵਾਲੇ ਆ ਰਹੇ ਨੇ ਤੇ ਇਹ ਨਾ ਹੋਵੇ ਸਾਡੇ ਵਿੱਚੋਂ ਹੀ ਕਿਸੇ ਨੂੰ ਫੜ ਕੇ ਲੈ ਜਾਣ। ਇਸ ਕਰਕੇ ਉਹ ਤਾਂ ਆਪਣੇ ਪੇਕੇ ਪਹੁੰਚ ਜਾਂਦੀ ਆ ਤੇ ਉੱਧਰ ਪ੍ਰੀਤ ਤੇ ਉਸਦੀ ਸੱਸ ਗਈਆਂ ਹੁੰਦੀਆਂ ਨੇ ਵਿੱਕੀ ਨੂੰ ਲੱਭਣ ਲਈ ਤੇ ਵਿੱਕੀ ਨੂੰ ਇਹ ਗੱਲ ਦਾ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਉਹ ਉੱਥੇ ਪਹੁੰਚੀਆਂ ਹੁੰਦੀਆਂ ਨੇ। ਵਿੱਕੀ ਘਰ ਵੇਖ ਕੇ ਆਲੇ ਦੁਆਲੇ ਸਾਰੇ ਹੈਰਾਨ ਹੁੰਦਾ ਏ ਵੀ ਇਹ ਸਾਰੇ ਜਾਣੇ ਕਿੱਥੇ ਚਲੇ ਗਏ। ਉਹ ਸੋਚਦਾ ਏ ਕਿ ਹੋ ਸਕਦਾ ਪੁਲਿਸ ਵਾਲੇ ਇਹਨਾਂ ਨੂੰ ਫੜ ਕੇ ਲੈ ਗਏ ਹੋਣ ਜਾਂ ਮੈਨੂੰ ਲੱਭਦੀ ਪੁਲਿਸ ਹੋਵੇ ਤੇ ਇਸ ਕਰਕੇ ਉਹ ਘਰੋਂ ਡਰ ਕੇ ਸਾਰੇ ਜਾਣੇ ਨਿਕਲ ਗਏ ਹੋਣ। ਵਿੱਕੀ ਬੜਾ ਹੈਰਾਨ ਹੁੰਦਾ ਏ। ਇਹ ਸੋਚ ਕੇ ਵਿੱਕੀ ਵੀ ਘਰੋਂ ਚਲਾ ਜਾਂਦਾ ਏ। ਉਹ ਸੋਚਦਾ ਏ ਕਿ ਜੇਕਰ ਮੈਂ ਘਰੇ ਰੁਕਿਆ ਤੇ ਹੋ ਸਕਦਾ ਮੈਨੂੰ ਹੀ ਨਾ ਫੜ ਲੈਣ, ਤੇ ਉਹ ਬਹੁਤ ਜ਼ਿਆਦਾ ਹੈਰਾਨ ਹੋ ਕੇ ਤੇ ਉੱਥੋਂ ਭੱਜ ਜਾਂਦਾ ਹੈ। ਜਦ ਪ੍ਰੀਤ ਤੇ ਉਸਦੀ ਸੱਸ ਘਰ ਪਹੁੰਚਦੀਆਂ ਨੇ ਤੇ ਜਾਂਦਿਆਂ ਨੂੰ ਵਿੱਕੀ ਫੇਰ ਘਰ ਨਹੀਂ ਮਿਲਦਾ। ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਵਿੱਕੀ ਘਰੋਂ ਹੋ ਕੇ ਗਿਆ ਹੈ, ਕਿਉਂਕਿ ਵਿੱਕੀ ਘਰੇ ਕੱਪੜੇ ਕੁਪੜੇ ਚੇਂਜ ਕਰਕੇ ਸਮਾਨ ਘਰੇ ਰੱਖ ਜਾਂਦਾ, ਜਿਸ ਨੂੰ ਵੇਖ ਕੇ ਉਹ ਬਹੁਤ ਜ਼ਿਆਦਾ ਡਰ ਜਾਂਦੀਆਂ ਨੇ। ਵਿੱਕੀ ਜਿਹੜਾ ਪਿਸਤੌਲ ਲੈ ਕੇ ਫਿਰ ਰਿਹਾ ਹੁੰਦਾ, ਉਹ ਵੀ ਘਰੇ ਹੀ ਛੱਡ ਜਾਂਦਾ ਹੈ। ਉਸਨੂੰ ਪਤਾ ਹੈ ਕਿ ਜੇ ਮੈਂ ਫੜਿਆ ਗਿਆ ਤੇ ਪਿਸਤੌਲ ਫੜਿਆ ਗਿਆ, ਫਿਰ ਤਾਂ ਸਗੋਂ ਹੀ ਮੇਰੇ ਕੁਟਾਪਾ ਚੜ੍ਹੇਗਾ। ਇਸ ਕਰਕੇ ਉਹ ਪਿਸਤੌਲ ਘਰੇ ਹੀ ਛੱਡ ਜਾਂਦਾ ਹੈ ਤੇ ਪ੍ਰੀਤ ਨੂੰ ਇਹ ਸਾਰਾ ਕੁਛ ਵੇਖ ਕੇ ਸਮਝ ਆ ਜਾਂਦੀ ਆ ਕਿ ਵਿੱਕੀ ਘਰ ਆਇਆ ਸੀ ਤੇ ਉਹ ਆਪਣੀ ਸੱਸ ਨੂੰ ਵੀ ਦੱਸਦੀ ਆ। ਉਸਦੀ ਸੱਸ ਵੀ ਬੜੀ ਹੈਰਾਨ ਹੁੰਦੀ ਆ ਤੇ ਉਹ ਸੋਚਦੀਆਂ ਨੇ ਕਿ ਹੁਣ ਵਿੱਕੀ ਫੋਨ ਵੀ ਨਹੀਂ ਚੱਕਦਾ, ਹੁਣ ਕੀ ਪਤਾ ਕਿਹੜੀ ਸਾਈਡ 'ਤੇ ਨਿਕਲ ਗਿਆ। ਹੁਣ ਉਹਨਾਂ ਨੂੰ ਵਿੱਕੀ ਨੂੰ ਲੱਭਣਾ ਹੋਰ ਮੁਸ਼ਕਲ ਲੱਗ ਰਿਹਾ ਸੀ। ਉਹ ਵਿੱਕੀ ਹੁਣ ਕਿਵੇਂ ਨਾ ਕਿਵੇਂ ਪੁਲਿਸ ਦੇ ਹੱਥ ਤਾਂ ਆਵੇਗਾ, ਪਰ ਕਦੋਂ ਆਵੇਗਾ ਇਹ ਦੇਖਾਂਗੇ ਆਪਾਂ ਨੈਕਸਟ video ਵਿੱਚ। ਸੋ ਜੇਕਰ ਇਹ video ਵਧੀਆ ਲੱਗੀ, video ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।